ਮੋਗਾ ਦੀ ਸਮਾਜ ਸੇਵਾ ਸੋਸਾਇਟੀ ਵੱਲੋਂ ਅੱਜ ਅਠਾਰਾਂ ਨਾਮਲੂਮ ਡੈੱਡ ਬਾਡੀਆਂ ਦੇ ਫੁੱਲਾਂ ਨੂੰ ਫਰੀਦਕੋਟ ਦੀ ਰਾਜਸਥਾਨ ਫੀਡਰ ਨਹਿਰ ਵਿੱਚ ਕੀਤਾ ਗਿਆ ਜਲ ਪ੍ਰਵਾਹ। ਮੋਗਾ ਦੀ ਸਮਾਜ ਸੇਵਾ ਸੋਸਾਇਟੀ ਮੋਗਾ ਬੀਤੇ ਮਾਰਚ ਮਹੀਨੇ ਤੋਂ ਲੈ ਕੇ ਜੋ ਵੀ ਨਾਮਲੂਮ ਮਨੁੱਖੀ ਡੈੱਡ ਬਾਡੀਆਂ ਮਿਲੀਆਂ ਸਨ, ਉਹਨਾਂ ਵਿੱਚੋਂ ਅਠਾਰਾਂ ਮਨੁੱਖੀ ਦੇਹਾਂ ਦਾ ਅੰਤਿਮ ਸੰਸਕਾਰ ਪ੍ਰੋਫੈਸਰ ਰਾਣਾ ਸੂਦ ਜੀ ਦੇ ਸਹਿਯੋਗ ਦੇ ਨਾਲ ਕੀਤੇ ਗਏ ਅਤੇ ਇਹਨਾਂ ਅਠਾਰਾਂ ਮਨੁੱਖੀ ਦੇਹਾਂ ਦਾ ਸੰਸਕਾਰ ਕਰਨ ਤੋਂ ਬਾਅਦ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਅਠਾਰਾਂ ਮਨੁੱਖੀ ਦੇਹਾਂ ਦੀਆਂ ਅਸਥੀਆਂ ਜਲ ਪ੍ਰਵਾਹ ਫਰੀਦਕੋਟ ਨਹਿਰਾਂ ਵਿਖੇ ਕੀਤੀਆਂ ਗਈਆਂ ਅਤੇ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਵੀ ਕਰਵਾਈ ਗਈ। ਆਓ ਇਸ ਮੌਕੇ ਗੁਰਸੇਵਕ ਸਿੰਘ ਸੰਨ- ਸੰਨਿਆਸੀ ਸਮਾਜ ਸੇਵਾ ਸੁਸਾਇਟੀ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਸਮੇਂ ਉਹਨਾਂ ਨੇ ਕੀ ਕਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਤੋਂ, ਜਿਹੜੇ ਕਿ ਨਾਮਲੂਮ ਵਿਅਕਤੀ ਸਾਨੂੰ ਮਿਲਦੇ ਆ ਸਾਲ ਦੇ ਵਿੱਚ, ਉਹ ਤਕਰੀਬਨ ਅੱਜ ਅਠਾਰਾਂ ਲਵਾ- ਅਹ ਹੈਗੇ ਨਾਮਲੂਮ ਵਿਅਕਤੀਆਂ ਦੀਆਂ ਜਿਹੜੀਆਂ ਅਸਥੀਆਂ, ਉਹ ਅਸੀਂ ਫਰੀਦਕੋਟ ਵਿਖੇ ਜਲ ਪ੍ਰਵਾਹ ਕਰਨ ਆਏ ਆ। ਅਸੀਂ ਸਮਾਜ ਸੇਵਾ ਸੋਸਾਇਟੀ ਤੋਂ ਤੀਜੇ ਮਹੀਨੇ ਇਹਨਾਂ ਦੇ ਭੋਗ ਪਾਵਾਂਗੇ ਔਰ ਉਹ ਜਿਹੜੇ ਭੋਗ ਪਾਏ ਜਾਣੇ ਆ, ਉਹ ਸਾਡੇ ਸਾਲ ਬਾਅਦ ਪਾਏ ਜਾਂਦੇ ਹੁੰਦੇ ਆ। ਅਸੀਂ ਇਹਨਾਂ ਨੂੰ ਅੱਜ ਜਲ ਪ੍ਰਵਾਹ ਕਰਨ ਤੇ ਫਰੀਦਕੋਟ ਵਿਖੇ ਆਏ ਆ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।